ਦੋਸਤੋ, ਜਿਹੜੀ ਅੱਜ ਤੁਹਾਨੂੰ ਅਸੀਂ ਕਹਾਣੀ ਸੁਣਾਉਣ ਜਾ ਰਹੇ ਹਾਂ, ਇਹ ਇੱਕ ਰੀਨਾ ਨਾਂ ਦੀ ਕੁੜੀ ਦੀ ਹੈ, ਜੋ ਕਿ ਬਠਿੰਡੇ ਦੀ ਰਹਿਣ ਵਾਲੀ ਹੈ। ਰੀਨਾ ਬਠਿੰਡੇ 'ਚ ਹੀ ਰਹਿ ਕੇ L L B final year ਦੀ ਪੜ੍ਹਾਈ ਕਰ ਰਹੀ ਸੀ। ਰੀਨਾ ਬਹੁਤ ਹੀ ਗਰੀਬ ਘਰ ਤੋਂ ਸੀ। ਜੋ ਰੀਨਾ ਦਾ ਪਿਤਾ ਸੀ, ਉਹ ਈ ਰਿਕਸ਼ਾ ਚਲਾਉਂਦੇ ਸੀ। ਰੀਨਾ ਆਪਣੀਆਂ ਤਿੰਨ ਭੈਣਾਂ ਦੇ ਵਿੱਚੋਂ ਸਭ ਤੋਂ ਵੱਡੀ ਸੀ। ਰੀਨਾ ਦੇ ਪਿਤਾ ਨੂੰ ਲੱਗਦਾ ਹੈ ਕਿ ਉਹਨਾਂ ਦੀ ਧੀ ਹੁਣ ਵੱਡੀ ਹੋ ਗਈ ਹੈ ਤੇ ਉਸ ਦਾ ਵਿਆਹ ਕਰ ਦਿੱਤਾ ਜਾਣਾ ਚਾਹੀਦਾ ਹੈ, ਜਿਸ ਤੋਂ ਬਾਅਦ ਰੀਨਾ ਦੇ ਪਿਤਾ ਰੀਨਾ ਦੇ ਲਈ ਲੜਕੇ ਦੀ ਭਾਲ ਕਰਨ ਲੱਗ ਜਾਂਦੇ ਹਨ। ਕੁਝ ਕੁ ਸਮੇਂ ਬਾਅਦ ਹੁੰਦਾ ਵੀ ਕੁਝ ਅਜਿਹਾ ਕਿ ਰੀਨਾ ਦੇ ਰਿਸ਼ਤੇਦਾਰਾਂ ਦੇ ਦੁਆਰਾ ਪਤਾ ਲੱਗਦਾ ਹੈ ਕਿ ਇੱਕ ਮੁੰਡਾ ਹੈ ਜੋ ਸਰਕਾਰੀ ਸਕੂਲ ਦੇ ਵਿੱਚ ਅਧਿਆਪਕ ਹੈ। ਉਸ ਮੁੰਡੇ ਦਾ ਨਾਮ ਗੋਲੂ ਹੁੰਦਾ ਹੈ। ਕੁਝ ਸਮੇਂ ਬਾਅਦ ਰੀਨਾ ਦੇ ਪਿਤਾ ਗੋਲੂ ਦੇ ਪਰਿਵਾਰ ਵਾਲਿਆਂ ਨੂੰ ਮਿਲਦੇ ਹਨ ਅਤੇ ਫਿਰ ਗੋਲੂ ਦਾ ਵਿਆਹ ਰੀਨਾ ਦੇ ਨਾਲ ਫਿਕਸ ਕਰ ਦਿੱਤਾ ਜਾਂਦਾ ਹੈ। ਪਰ ਦੋਸਤੋ, ਦੋਨਾਂ ਦੇ ਵਿਆਹ ਦੇ ਵਿੱਚ ਇੱਕ ਅਜਿਹੀ ਪ੍ਰੋਬਲਮ ਬਹੁਤ ਹੀ ਜ਼ਿਆਦਾ ਕ੍ਰੀਏਟ ਹੋ ਜਾਂਦੀ ਹੈ ਤੇ ਉਹ ਸਮੱਸਿਆ ਇਹ ਸੀ ਕਿ ਦਹੇਜ ਦੇ ਵਿੱਚ ਮੁੰਡਾ ਜਿਹੜਾ ਸੀ ਉਹ ਫੋਰ ਵੀਲਰ ਗੱਡੀ ਮੰਗ ਰਿਹਾ ਸੀ ਅਤੇ ਗੱਡੀਆਂ ਦੇ ਵਿੱਚੋਂ ਵੀ ਉਹਨਾਂ ਨੂੰ ਨੋਰਮਲ ਗੱਡੀ ਨਹੀਂ ਚਾਹੀਦੀ ਸੀ, ਮਤਲਬ ਕਿ ਉਸ ਨੂੰ ਤੀਹ ਤੋਂ ਪੈਂਤੀ ਲੱਖ ਦੀ ਟੋਪ ਮਾਡਲ ਗੱਡੀ ਚਾਹੀਦੀ ਸੀ। ਪਰ ਦੋਸਤੋ, ਰੀਨਾ ਦੇ ਜੋ ਪਿਤਾ ਜੀ ਸੀ ਉਹ ਬਹੁਤ ਹੀ ਜ਼ਿਆਦਾ ਗਰੀਬ ਸੀ ਤੇ ਫਿਰ ਉਹ ਇੰਨੀ ਮਹਿੰਗੀ ਗੱਡੀ ਅਤੇ ਇੰਨਾ ਦਹੇਜ ਉਹ ਨਹੀਂ ਦੇ ਸਕਦੇ ਸੀ। ਪਰ ਫਿਰ ਵੀ ਜਦੋਂ ਰਿਸ਼ਤੇਦਾਰ ਆਪਸ ਦੇ ਵਿੱਚ ਬੈਠ ਕੇ ਗੱਲਬਾਤ ਕਰਦੇ ਨੇ ਤਾਂ ਦੋਵਾਂ ਪਰਿਵਾਰਾਂ ਦੇ ਵਿੱਚ ਗੱਲਬਾਤ ਨਿਬੜ ਜਾਂਦੀ ਹੈ ਅਤੇ ਰੀਨਾ ਦੇ ਪਿਤਾ ਜੀ ਗੋਲੂ ਦੇ ਪਰਿਵਾਰ ਵਾਲਿਆਂ ਨੂੰ ਅਤੇ ਗੋਲੂ ਨੂੰ ਕਹਿੰਦੇ ਹਨ ਕਿ ਪੁੱਤ, ਮੇਰੇ ਕੋਲ ਜਿੰਨਾ ਵੀ ਪੁੱਗੇਗਾ ਮੈਂ ਤੈਨੂੰ ਓਨਾ ਹੀ ਦਹੇਜ ਦੇ ਦੇਵਾਂਗਾ, ਪਰ ਗੱਲ ਜੇ ਗੱਡੀ ਦੀ ਹੈ ਤੇ ਗੱਡੀ ਮੈਂ ਤੈਨੂੰ ਐਨੀ ਮਹਿੰਗੀ ਨਹੀਂ ਦੇ ਸਕਦਾ, ਜੋ ਮੈਨੂੰ ਚੰਗਾ ਲੱਗੇਗਾ, ਜਿਹੜੀ ਸਾਡੀ ਸਮਝ ਦੇ ਵਿੱਚ ਆਵੇਗੀ ਮੈਂ ਤੈਨੂੰ ਉਹ ਗੱਡੀ ਦੇ ਦੇਵਾਂਗਾ। ਪਰ ਦੋਸਤੋ, ਜਿਹੜਾ ਰੀਨਾ ਦਾ ਘਰ ਵਾਲਾ ਸੀ, ਪਤੀ ਸੀ, ਉਸਨੇ ਜਿੱਦ ਫੜ ਲਈ ਸੀ ਕਿ ਨਹੀਂ, ਮੈਨੂੰ ਤੀਹ ਤੋਂ ਪੈਂਤੀ ਲੱਖ ਦੀ ਵੱਡੀ ਗੱਡੀ ਚਾਹੀਦੀ ਹੈ। ਪਰ ਗੋਲੂ ਜਿਹੜਾ ਸੀ ਉਹ ਰੀਨਾ ਨੂੰ ਛੱਡਣਾ ਵੀ ਨਹੀਂ ਚਾਹੁੰਦਾ ਸੀ, ਕਿਉਂਕਿ ਰੀਨਾ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਸੀ ਤੇ ਉਹ ਪੜ੍ਹਾਈ ਦੇ ਵਿੱਚ ਵੀ ਬਹੁਤ ਹੁਸ਼ਿਆਰ ਸੀ। ਉਹ ਐਲ ਐਲ ਬੀ ਦੀ ਤਿਆਰੀ ਕਰ ਰਹੀ ਸੀ ਤੇ ਕੁਝ ਟਾਈਮ ਬਾਅਦ ਉਹ ਜੱਜ ਬਣ ਜਾਂਦੀ। ਜੇਕਰ ਉਹ ਜੱਜ ਨਹੀਂ ਬਣ ਸਕਦੀ ਤਾਂ ਵਕੀਲ ਤਾਂ ਪੱਕਾ ਹੀ ਬਣ ਜਾਂਦੀ, ਜਿਸ ਵਜ੍ਹਾ ਦੇ ਨਾਲ ਗੋਲੂ ਦੇ ਪਰਿਵਾਰ ਵਾਲੇ ਸੋਚਦੇ ਨੇ ਕਿ ਕੁੜੀ ਪੜ੍ਹਨ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਹੈ, ਕਿ ਮੈਨੇਜ ਕਰਕੇ ਕਿਸੇ ਵੀ ਤਰ੍ਹਾਂ ਇਸ ਵਿਆਹ ਨੂੰ ਸਿਰੇ ਚਾੜ੍ਹ ਦਿੱਤਾ ਜਾਵੇ। ਸੋ ਉਸ ਤੋਂ ਬਾਅਦ ਗੋਲੂ ਦੇ ਮਾਤਾ-ਪਿਤਾ ਰੀਨਾ ਦੇ ਪਿਤਾ ਦੇ ਨਾਲ ਗੱਲ ਕਰਦੇ ਹਨ ਤੇ ਕਹਿੰਦੇ ਹਨ ਕਿ ਠੀਕ ਹੈ ਕਿ ਜੋ ਤੁਹਾਨੂੰ ਚੰਗਾ ਲੱਗੇਗਾ ਉਹ ਦਹੇਜ ਦੇ ਦੇਣਾ। ਉਸ ਤੋਂ ਬਾਅਦ ਗੋਲੂ ਅਤੇ ਰੀਨਾ ਦੀ ਵਿਆਹ ਦੀ ਵੀ ਡੇਟ ਫਿਕਸ ਕਰ ਦਿੱਤੀ ਜਾਂਦੀ ਹੈ। ਪਰ ਦੋਸਤੋ, ਜੋ ਰੀਨਾ ਦੇ ਪਿਤਾ ਸੀ ਉਹ ਵਿਆਹ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ, ਬਹੁਤ ਹੀ ਜ਼ਿਆਦਾ ਟੈਨਸ਼ਨ ਦੇ ਵਿੱਚ ਸੀ, ਕਿਉਂਕਿ ਦੋਸਤੋ ਉਹ ਇੱਕ ਈ ਰਿਕਸ਼ਾ ਚਲਾਉਣ ਵਾਲਾ ਇਨਸਾਨ ਸੀ ਤੇ ਉਹਨਾਂ ਦੇ ਕੋਲ ਇੰਨੇ ਪੈਸੇ ਵੀ ਨਹੀਂ ਸੀ ਕਿ ਉਹ ਦਹੇਜ ਦਾ ਸਾਰਾ ਸਮਾਨ ਖਰੀਦ ਸਕਣ ਤੇ ਮੁੰਡੇ ਨੂੰ ਤੀਹ ਤੋਂ ਪੈਂਤੀ ਲੱਖ ਦੀ ਗੱਡੀ ਦੇ ਸਕੇ। ਦੋਸਤੋ, ਰੀਨਾ ਦੇ ਪਿਤਾ ਜੀ ਦੇ ਕੋਲ ਇੱਕ ਪਿੰਡ ਦੇ ਵਿੱਚ ਥੋੜੀ ਜਿਹੀ ਜ਼ਮੀਨ ਸੀ ਅਤੇ ਉਸੇ ਜ਼ਮੀਨ ਦੇ ਉੱਤੇ ਉਹ ਅਨਾਜ ਪੈਦਾ ਕਰਦੇ ਸੀ, ਫਸਲ ਉਗਾਉਂਦੇ ਸੀ ਅਤੇ ਉਸੇ ਜ਼ਮੀਨ ਦੇ ਵਿੱਚ ਹੀ ਉਹ ਫਸਲ ਉਗਾਉਂਦੇ ਸੀ, ਉਹੀ ਖਾਂਦੇ ਸੀ ਅਤੇ ਘਰ ਦਾ ਗੁਜ਼ਾਰਾ ਕਰਦੇ ਸੀ। ਪਰ ਹੁਣ ਰੀਨਾ ਦੇ ਪਿਤਾ ਨੂੰ ਹੋਰ ਕੋਈ ਵੀ ਰਾਸਤਾ ਸਮਝ ਨਹੀਂ ਆ ਰਿਹਾ ਸੀ। ਰੀਨਾ ਦੇ ਪਿਤਾ ਉਸ ਜ਼ਮੀਨ ਨੂੰ ਗਹਿਣੇ ਪਾ ਦਿੰਦੇ ਨੇ ਅਤੇ ਉਧਰੋਂ ਜੋ ਪੈਸੇ ਮਿਲਦੇ ਨੇ ਉਹਨਾਂ ਪੈਸਿਆਂ ਨਾਲ ਗੋਲੂ ਨੂੰ ਦਹੇਜ ਦੇਣ ਦੇ ਲਈ ਉਹ ਸਾਰਾ ਸਮਾਨ ਖਰੀਦਦੇ ਨੇ ਅਤੇ ਉਸ ਤੋਂ ਬਾਅਦ ਉਹ ਇੱਕ ਗੱਡੀ ਵੀ ਖਰੀਦਦੇ ਨੇ ਤੇ ਉਹ ਜਿਹੜੀ ਗੱਡੀ ਸੀ ਹੋਂਡਾ ਵਾਲਿਆਂ ਦੀ ਆਈ ਬਿਟ ਸੀ, ਕਿਉਂਕਿ ਦੋਸਤੋ ਰੀਨਾ ਦੇ ਪਿਤਾ ਜੀ ਸੋਚ ਰਹੇ ਸੀ ਕਿ ਮੁੰਡਾ ਸਰਕਾਰੀ ਅਧਿਆਪਕ ਹੈ, ਵਧੀਆ ਤਨਖਾਹ ਉਹ ਲੈਂਦਾ ਹੈ ਅਤੇ ਉਸ ਦੀ ਕਿਤੇ ਹੋਰ ਵੀ ਵਿਆਹ ਹੋਵੇਗਾ ਤਾਂ ਇੰਨਾ ਕੁ ਦਹੇਜ ਤਾਂ ਉਸ ਨੂੰ ਦੇਣਾ ਹੀ ਪਵੇਗਾ। ਜੇਕਰ ਸਾਡੀ ਧੀ ਉੱਥੇ ਜਾਵੇਗੀ ਅਤੇ ਸਾਡੀ ਧੀ ਉਸ ਘਰ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਖੁਸ਼ ਰਹੇਗੀ। ਇਹ ਸਭ ਸੋਚ ਕੇ ਰੀਨਾ ਦੇ ਪਿਤਾ ਜੀ ਆਪਣੀ ਧੀ ਦਾ ਵਿਆਹ ਜ਼ਮੀਨ ਗਹਿਣੇ ਰੱਖ ਕੇ ਉਸ ਦੇ ਨਾਲ ਹੀ ਪੱਕਾ ਕਰ ਦਿੰਦੇ ਨੇ। ਰੀਨਾ ਆਪਣੇ ਪਿਤਾ ਜੀ ਨੂੰ ਕਹਿੰਦੀ ਵੀ ਹੈ ਕਿ ਪਿਤਾ ਜੀ, ਕੀ ਜ਼ਰੂਰਤ ਹੈ ਇਹਨਾਂ ਨੂੰ ਦਹੇਜ ਦੇਣ ਦੀ ਤੇ ਅਜਿਹੇ ਮੁੰਡੇ ਨਾਲ ਵਿਆਹ ਕਰਨ ਦਾ ਕੀ ਫਾਇਦਾ, ਜੇਕਰ ਮੈਂ ਉਸ ਨਾਲ ਵਿਆਹ ਕਰਵਾਵਾਂਗੀ ਤਾਂ ਸਾਡੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਵੇਗੀ, ਸਾਡੇ ਘਰ ਵਾਲੇ ਸਾਰੇ ਹੀ ਬਰਬਾਦ ਹੋ ਜਾਣਗੇ, ਨਾ ਤਾਂ ਸਾਡੇ ਕੋਲ ਜ਼ਮੀਨ ਰਹੇਗੀ ਤੇ ਨਾ ਹੀ ਸਾਡੇ ਖਾਣ ਦੇ ਲਈ ਕੁਝ ਰਹੇਗਾ। ਇਹ ਵਿਆਹ ਮੈਂ ਨਹੀਂ ਕਰਵਾਉਣਾ ਚਾਹੁੰਦੀ, ਮੈਂ ਕਿਸੇ ਹੋਰ ਮੁੰਡੇ ਦੇ ਨਾਲ ਵਿਆਹ ਕਰਵਾ ਲਵਾਂਗੀ, ਤੁਹਾਨੂੰ ਇੰਨਾ ਦਹੇਜ ਦੇਣ ਦੀ ਜ਼ਰੂਰਤ ਨਹੀਂ। ਪਰ ਦੋਸਤੋ ਰੀਨਾ ਦੇ ਪਿਤਾ ਜੀ ਉਸ ਦੀਆਂ ਗੱਲਾਂ ਨੂੰ ਨਹੀਂ ਮੰਨਦੇ। ਇੱਕ ਨੋਰਮਲ ਜਿਹੀ ਗੱਲ ਹੈ ਕਿ ਹਰ ਧੀ ਦਾ ਮਾਤਾ ਪਿਤਾ ਇਹੀ ਸੋਚਣਗੇ ਕਿ ਉਹਨਾਂ ਦੀ ਧੀ ਦਾ ਵਿਆਹ ਜਿੱਥੇ ਵੀ ਹੋਵੇ ਉਹ ਹੱਸਦੀ ਵਸਦੀ ਆਪਣੇ ਘਰ ਦੇ ਵਿੱਚ ਰਹੇ। ਤੇ ਉਸ ਤੋਂ ਬਾਅਦ ਵਿਆਹ ਦੀਆਂ ਤਿਆਰੀਆਂ ਬਹੁਤ ਹੀ ਧੂਮ-ਧਾਮ ਦੇ ਨਾਲ ਸ਼ੁਰੂ ਹੋ ਜਾਂਦੀਆਂ ਨੇ ਅਤੇ ਵਿਆਹ ਵਾਲੇ ਦਿਨ ਵੀ ਨੇੜੇ ਆ ਜਾਂਦਾ ਹੈ। ਕੁਝ ਦਿਨਾਂ ਬਾਅਦ ਗੋਲੂ ਜਿਹੜਾ ਹੈ ਉਹ ਧੂਮ-ਧਾਮ ਦੇ ਨਾਲ ਬਰਾਤ ਲੈ ਕੇ ਰੀਨਾ ਦੇ ਪਿੰਡ ਪਹੁੰਚ ਜਾਂਦਾ ਹੈ। ਦੋਸਤੋ ਸਾਰਾ ਕੁਝ ਠੀਕ ਚੱਲ ਰਿਹਾ ਸੀ, ਪਰ ਜਿੱਦਾਂ ਹੀ ਜੈਮਾਲਾ ਦਾ ਟਾਈਮ ਆਉਂਦਾ ਹੈ ਉਦੋਂ ਗੋਲੂ ਰੀਨਾ ਦੇ ਪਿਤਾ ਨੂੰ ਕਹਿੰਦਾ ਹੈ ਕਿ ਸਾਡੇ ਦਹੇਜ ਦਾ ਜਿੰਨਾ ਵੀ ਸਮਾਨ ਤੁਹਾਡੇ ਕੋਲ ਹੈ ਉਹ ਸਾਰੇ ਸਮਾਨ ਸਾਨੂੰ ਇੱਕ ਵਾਰ ਦਿਖਾ ਦਵੋ। ਉਸ ਤੋਂ ਬਾਅਦ ਦੋਸਤੋ ਰੀਨਾ ਦੇ ਪਿਤਾ ਜੀ ਦਹੇਜ ਦਾ ਸਾਰਾ ਸਮਾਨ ਗੋਲੂ ਦੇ ਮਾਤਾ ਪਿਤਾ ਤੇ ਸਾਰੇ ਬਰਾਤੀਆਂ ਨੂੰ ਦਿਖਾਇਆ ਜਾਂਦਾ ਹੈ। ਦੋਸਤੋ ਸਾਰੇ ਬਰਾਤੀ ਉਸ ਸਮਾਨ ਨੂੰ ਦੇਖ ਕੇ ਬਹੁਤ ਖੁਸ਼ ਹੋ ਜਾਂਦੇ ਨੇ, ਪਰ ਗੋਲੂ ਜਦੋਂ ਗੱਡੀ ਦੇਖਦਾ ਹੈ ਤਾਂ ਉਹ ਬਹੁਤ ਹੀ ਜ਼ਿਆਦਾ ਗੁੱਸਾ ਹੋ ਜਾਂਦਾ ਹੈ। ਕਿਵੇਂ ਤੁਹਾਨੂੰ ਪਹਿਲਾਂ ਹੀ ਦੂਜੀ ਗੱਡੀ ਬੋਲਿਆ ਸੀ ਕਿ ਤੁਸੀਂ ਇੰਨੀ ਸਸਤੀ ਗੱਡੀ ਸਾਨੂੰ ਲੈ ਕੇ ਦਿੱਤੀ, ਜਦੋਂ ਤੱਕ ਮੈਨੂੰ ਮਹਿੰਗੀ ਗੱਡੀ ਨਹੀਂ ਮਿਲੇਗੀ ਉਦੋਂ ਤੱਕ ਮੈਂ ਤੁਹਾਡੀ ਧੀ ਦੇ ਨਾਲ ਵਿਆਹ ਨਹੀਂ ਕਰਵਾਵਾਂਗਾ। ਤੇ ਦੋਸਤੋ ਉੱਥੇ ਹੀ ਗੱਲਬਾਤ ਵਿਗੜਨ ਲੱਗ ਜਾਂਦੀ ਹੈ। ਵਿਆਹ ਦਾ ਮਾਹੌਲ ਸੀ, ਬਹੁਤ ਜ਼ਿਆਦਾ ਰਿਸ਼ਤੇਦਾਰ ਇਕੱਠੇ ਹੋਏ ਸੀ ਅਤੇ ਸਾਰੇ ਬਰਾਤੀ ਅਤੇ ਰਿਸ਼ਤੇਦਾਰ ਪਰੇਸ਼ਾਨ ਹੋ ਜਾਂਦੇ ਨੇ। ਰੀਨਾ ਦਾ ਜੋ ਪਿਤਾ ਸੀ ਉਹ ਗੋਲੂ ਅੱਗੇ ਹੱਥ ਜੋੜ ਕੇ ਕਹਿੰਦੇ ਨੇ ਕਿ ਪੁੱਤ, ਮੈਂ ਜਿੰਨਾ ਵੀ ਕਰ ਸਕਦਾ ਸੀ ਓਨਾ ਮੈਂ ਤੁਹਾਡੇ ਲਈ ਕੀਤਾ ਹੈ ਤੇ ਗੱਲ ਸਿਰਫ ਗੱਡੀ ਦੀ ਨਹੀਂ ਹੈ, ਤੁਸੀਂ ਸਾਡੀ ਧੀ ਨੂੰ ਵੀ ਦੇਖੋ, ਸਾਡੀ ਧੀ ਪੜ੍ਹੀ ਲਿਖੀ ਹੈ ਅਤੇ ਉਹ ਇੱਕ ਦੋ ਸਾਲ ਦੇ ਵਿੱਚ ਵਕੀਲ ਬਣ ਜਾਵੇਗੀ, ਵਕੀਲ ਨਹੀਂ ਤਾਂ ਉਹ ਜੱਜ ਜ਼ਰੂਰ ਬਣ ਜਾਵੇਗੀ।
ਉਸ ਵੱਲ ਵੀ ਤੁਸੀਂ ਥੋੜਾ ਜਿਹਾ ਧਿਆਨ ਦਿਵੋ। ਪਰ ਫਿਰ ਵੀ ਦੋਸਤੋ, ਗੋਲੂ ਜਿਹੜਾ ਹੁੰਦਾ ਹੈ ਉਹ ਰੀਨਾ ਦੇ ਪਿਤਾ ਦੀਆਂ ਗੱਲਾਂ ਨਹੀਂ ਮੰਨਦਾ। ਉਸ ਤੋਂ ਕੁਝ ਦੇਰ ਬਾਅਦ ਸਾਰੇ ਰਿਸ਼ਤੇਦਾਰ ਅਤੇ ਪਰਿਵਾਰਿਕ ਮੈਂਬਰ ਉੱਥੋਂ ਆ ਜਾਂਦੇ ਨੇ ਤੇ ਗੋਲੂ ਦੇ ਮਾਤਾ-ਪਿਤਾ ਨੂੰ ਸਮਝਾਉਂਦੇ ਹਨ। ਗੋਲੂ ਤੇ ਮਾਤਾ-ਪਿਤਾ ਗੋਲੂ ਨੂੰ ਸਮਝਾਉਂਦੇ ਹਨ, ਪਰ ਦੋਸਤੋ ਗੋਲੂ ਸਮਝਣ ਦਾ ਨਾਮ ਨਹੀਂ ਲੈ ਰਿਹਾ ਸੀ। ਗੋਲੂ ਦੇ ਮਾਤਾ-ਪਿਤਾ ਇੱਥੋਂ ਤੱਕ ਕਹਿ ਦਿੰਦੇ ਹਨ ਕਿ ਪੁੱਤ ਜੋ ਮਿਲ ਗਿਆ ਹੈ ਉਹ ਮਿਲ ਗਿਆ, ਹੁਣ ਇੰਨਾ ਗੁੱਸਾ ਹੋਣ ਦੀ ਕੋਈ ਜ਼ਰੂਰਤ ਨਹੀਂ, ਆਰਾਮ ਨਾਲ ਵਿਆਹ ਕਰਵਾ ਲਵੋ, ਕੁੜੀ ਬਹੁਤ ਵਧੀਆ ਹੈ। ਪਰ ਫਿਰ ਵੀ ਦੋਸਤੋ ਗੋਲੂ ਉਸ ਗੱਲ ਤੇ ਨਹੀਂ ਆ ਰਿਹਾ ਸੀ ਅਤੇ ਗੁੱਸੇ ਦੇ ਵਿੱਚ ਆ ਕੇ ਉਹ ਰੀਨਾ ਦੇ ਪਿਤਾ ਦੇ ਤਿੰਨ ਚਾਰ ਥੱਪੜ ਜੜ ਦਿੰਦਾ ਹੈ। ਪਰ ਦੋਸਤੋ ਫਿਰ ਵੀ ਰੀਨਾ ਦੇ ਪਿਤਾ ਗੋਲੂ ਦੇ ਪੈਰਾਂ ਦੇ ਵਿੱਚ ਡਿੱਗ ਕੇ ਹੱਥ ਜੋੜ ਕੇ ਉਹਨਾਂ ਨੂੰ ਇੱਕ ਬੇਨਤੀ ਕਰ ਰਹੇ ਸੀ ਅਤੇ ਕਹਿ ਰਹੇ ਸੀ ਕਿ ਸਾਡੀ ਧੀ ਦੀ ਜ਼ਿੰਦਗੀ ਖਰਾਬ ਹੋ ਜਾਵੇਗੀ, ਸਾਡੀ ਧੀ ਬਹੁਤ ਵਧੀਆ ਹੈ, ਇਸ 'ਚ ਉਸ ਦੀ ਕੋਈ ਵੀ ਗਲਤੀ ਨਹੀਂ ਹੈ, ਗੱਲਬਾਤ ਜਿਹੜੀ ਹੈ ਉਹ ਗੱਡੀ ਦੀ ਹੈ, ਮੈਂ ਕੁਝ ਮਹੀਨਿਆਂ ਦੇ ਵਿੱਚ ਹੋਰ ਕੁਝ ਕੁ ਪੈਸਿਆਂ ਦਾ ਹਿੱਲਾ ਕਰਕੇ ਤੁਹਾਨੂੰ ਪੈਸੇ ਦੇ ਦੇਵਾਂਗਾ, ਤੁਹਾਨੂੰ ਜਿੰਨੇ ਵੀ ਦੇ ਰਿਹਾ ਹਾਂ ਚੁੱਪਚਾਪ ਲੈ ਕੇ ਸਾਡੀ ਧੀ ਦੇ ਨਾਲ ਵਿਆਹ ਕਰ ਲਵੋ। ਉਦੋਂ ਹੀ ਦੋਸਤੋ ਰੀਨਾ ਨੂੰ ਕਿਸੇ ਨੇ ਦੱਸ ਦਿੱਤਾ ਸੀ ਕਿ ਜਿਹੜਾ ਗੋਲੂ ਹੈ ਉਹਨੇ ਤੇਰੇ ਪਿਤਾ ਤੇ ਹੱਥ ਚੁੱਕਿਆ। ਪਰ ਜਦੋਂ ਰੀਨਾ ਇਹ ਗੱਲ ਸੁਣਦੀ ਹੈ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹੈ। ਰੀਨਾ ਇੱਕ ਕਮਰੇ ਦੇ ਅੰਦਰ ਤਿਆਰ ਹੋ ਕੇ ਆਪਣੇ ਕਮਰੇ ਦੇ ਵਿੱਚ ਬੈਠੀ ਹੋਈ ਸੀ ਅਤੇ ਉੱਥੇ ਜਿਵੇਂ ਹੀ ਤਿਆਰੀਆਂ ਹੋਣ ਵਾਲੀ ਸੀ ਉਹ ਬਸ ਵੇਟ ਕਰ ਰਹੀ ਸੀ ਕਿ ਕਦੋਂ ਉਹ ਟਾਈਮ ਆਵੇ ਤੇ ਉਹ ਜੈਮਾਲਾ ਤੇ ਜਾਵੇਗੀ, ਆਪਣੇ ਪਤੀ ਦੇ ਵਰਮਾਲਾ ਪਾਵੇਗੀ। ਪਰ ਦੋਸਤੋ ਜਦੋਂ ਉਸ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਗੋਲੂ ਨੇ ਉਸ ਦੇ ਪਿਤਾ ਨੂੰ ਚਪੇੜਾਂ ਮਾਰੀਆਂ ਨੇ ਤੇ ਉਦੋਂ ਹੀ ਰੀਨਾ ਦੌੜਦੇ ਹੋਏ ਆਪਣੇ ਪਿਤਾ ਦੇ ਕੋਲ ਜਾਂਦੀ ਹੈ ਅਤੇ ਉੱਥੇ ਜਦੋਂ ਜਾਂਦੀ ਹੈ ਉਸ ਨੂੰ ਪਤਾ ਲੱਗਦਾ ਹੈ ਕਿ ਜਿਹੜਾ ਗੋਲੂ ਹੈ ਕਿ ਇੱਕ ਗੱਡੀ ਦੇ ਚੱਕਰ ਦੇ ਵਿੱਚ ਸਾਰਾ ਹੀ ਮਾਹੌਲ ਗੋਲੂ ਨੇ ਖਰਾਬ ਕਰ ਦਿੱਤਾ। ਦੋਸਤੋ ਰੀਨਾ ਬਹੁਤ ਹੀ ਜ਼ਿਆਦਾ ਗੋਲੂ ਉੱਤੇ ਗੁੱਸਾ ਹੁੰਦੀ ਹੈ ਤੇ ਉਸ ਤੋਂ ਬਹੁਤ ਹੀ ਜ਼ਿਆਦਾ ਨਿਰਾਸ਼ ਹੋ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਤੇਰੇ ਜਿਹੇ ਲਾਲਚੀ ਇਨਸਾਨ ਦੇ ਨਾਲ ਕਦੇ ਵੀ ਵਿਆਹ ਨਹੀਂ ਕਰਵਾਵਾਂਗੀ, ਚਾਹੇ ਉਸ ਲਈ ਮੈਨੂੰ ਕੁਝ ਵੀ ਕਿਉਂ ਨਾ ਕਰਨਾ ਪਵੇ। ਦੋਸਤੋ ਰੀਨਾ ਆਪਣੇ ਪਿਤਾ ਜੀ ਨੂੰ ਵੀ ਕਹਿੰਦੀ ਹੈ ਕਿ ਪਿਤਾ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਮਨਾ ਕਰ ਰਹੀ ਸੀ ਕਿ ਜਿਹੜਾ ਮੁੰਡਾ ਇੰਨਾ ਜ਼ਿਆਦਾ ਦਹੇਜ ਲੈ ਕੇ ਮੇਰੇ ਨਾਲ ਵਿਆਹ ਕਰਵਾਵੇਗਾ ਤੇ ਕੀ ਪਤਾ ਕਿ ਉਹ ਮੁੰਡਾ ਮੈਨੂੰ ਖੁਸ਼ ਰੱਖ ਸਕੇਗਾ ਜਾਂ ਨਹੀਂ। ਤੁਸੀਂ ਸੋਚੋ ਕਿ ਜੇਕਰ ਮੈਂ ਉਸ ਨਾਲ ਵਿਆਹ ਕਰਵਾ ਕੇ ਉਸ ਦੇ ਘਰ ਚਲੀ ਵੀ ਜਾਂਦੀ ਹਾਂ ਤਾਂ ਉਹ ਹਮੇਸ਼ਾ ਹੀ ਮੈਨੂੰ ਗੱਲ-ਗੱਲ ਉੱਤੇ ਜਲੀਲ ਕਰੇਗਾ, ਮੈਨੂੰ ਕੁੱਟੇਗਾ, ਮਾਰੇਗਾ, ਹਮੇਸ਼ਾ ਦਹੇਜ ਦੇ ਲਈ ਮੈਨੂੰ ਤਾਨੇ ਮਾਰੇਗਾ। ਅਜਿਹੇ ਮੁੰਡੇ ਨਾਲ ਵਿਆਹ ਕਰਵਾਉਣ ਤੋਂ ਵਧੀਆ ਹੈ ਕਿ ਮੈਂ ਇਕੱਲੇ ਹੀ ਆਪਣੀ ਪੂਰੀ ਜ਼ਿੰਦਗੀ ਬਿਤਾ ਲਵਾਂ। ਦੋਸਤੋ ਇਹ ਸਾਰੀਆਂ ਗੱਲਾਂ ਸੁਣ ਕੇ ਜਿੰਨੇ ਵੀ ਬਰਾਤ ਵਿੱਚ ਆਏ ਸੀ ਅਤੇ ਰਿਸ਼ਤੇਦਾਰ ਸੀ, ਸਾਰੇ ਲੋਕ ਬਰਾਤੀ ਤੇ ਰਿਸ਼ਤੇਦਾਰ ਹੈਰਾਨ ਤੇ ਪਰੇਸ਼ਾਨ ਹੋ ਜਾਂਦੇ ਹਨ ਅਤੇ ਉਹਨਾਂ ਨੂੰ ਸਮਝ ਦੇ ਵਿੱਚ ਨਹੀਂ ਆ ਰਿਹਾ ਸੀ ਕਿ ਉਹ ਲੋਕ ਕਰਨ ਤਾਂ ਕੀ ਕਰਨ। ਪਰ ਦੋਸਤੋ ਜਿਹੜਾ ਗੋਲੂ ਸੀ ਉਹ ਆਪਣੀ ਜਿੱਦ ਤੇ ਹੀ ਅੜਿਆ ਰਿਹਾ ਅਤੇ ਉਹ ਕਹਿੰਦਾ ਹੈ ਕਿ ਜਦੋਂ ਤੱਕ ਮੈਨੂੰ ਗੱਡੀ ਨਹੀਂ ਮਿਲੇਗੀ ਉਦੋਂ ਤੱਕ ਮੈਂ ਵਿਆਹ ਨਹੀਂ ਕਰਵਾਵਾਂਗਾ। ਦੋਸਤੋ ਹੁੰਦਾ ਵੀ ਕੁਝ ਅਜਿਹਾ ਹੈ, ਦੋਵੇਂ ਪਰਿਵਾਰਾਂ ਦੇ ਵਿੱਚ ਜਦੋਂ ਝਗੜਾ ਹੁੰਦਾ ਹੈ, ਰਾਤ ਦੇ ਬਾਰਾਂ ਵੱਜ ਜਾਂਦੇ ਹਨ ਅਤੇ ਜਦੋਂ ਰਾਤ ਦੇ ਬਾਰਾਂ ਵੱਜਦੇ ਹਨ ਅਤੇ ਦੋਵੇਂ ਇੱਕ ਦੂਜੇ ਦੇ ਮਨਾਉਣ ਲਈ ਤਿਆਰ ਨਹੀਂ ਸੀ, ਜਿਸ ਵਜ੍ਹਾ ਦੇ ਨਾਲ ਜਿਹੜਾ ਗੋਲੂ ਸੀ ਉਹ ਆਪਣੀ ਸਾਰੀ ਬਰਾਤ ਨੂੰ ਵਾਪਸ ਆਪਣੇ ਘਰ ਲੈ ਜਾਂਦਾ ਹੈ। ਪਰ ਹੁਣ ਦੋਸਤੋ, ਰੀਨਾ ਦੇ ਘਰ ਵਾਲੇ ਬਹੁਤ ਹੀ ਜ਼ਿਆਦਾ ਰੋਂਦੇ ਕੁਰਲਾਉਂਦੇ ਨੇ, ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ, ਕਿਉਂਕਿ ਬਹੁਤ ਮੁਸ਼ਕਲਾਂ ਦੇ ਨਾਲ ਪੈਸਿਆਂ ਦਾ ਇੰਤਜ਼ਾਮ ਕੀਤਾ ਸੀ ਅਤੇ ਜਦੋਂ ਵਿਆਹ ਕਰਨ ਦੀ ਵਾਰੀ ਆਈ, ਮੁੰਡਾ ਬਰਾਤ ਨੂੰ ਲੈ ਕੇ ਵਾਪਸ ਆਪਣੇ ਘਰ ਚਲਾ ਗਿਆ। ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਰੀਨਾ ਦੇ ਪਰਿਵਾਰ ਵਾਲੇ ਸੋਚ-ਸੋਚ ਕੇ ਇੱਕੋ ਗੱਲ ਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਰਹੇ ਸੀ। ਪਰ ਉੱਥੇ ਹੀ ਰੀਨਾ ਵੀ ਬਹੁਤ ਹੀ ਜ਼ਿਆਦਾ ਅੰਦਰੋਂ ਟੁੱਟ ਚੁੱਕੀ ਸੀ ਤੇ ਉਸ ਨੂੰ ਸਮਝ ਦੇ ਵਿੱਚ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ, ਕਿਉਂਕਿ ਜਿਹੜੀ ਜ਼ਮੀਨ ਉਹਨਾਂ ਦੇ ਕੋਲ ਸੀ, ਜਿਸ ਜ਼ਮੀਨ ਉੱਤੇ ਉਹ ਫਸਲ ਉਗਾਉਂਦੇ ਸੀ, ਉਹ ਜ਼ਮੀਨ ਵੀ ਗਹਿਣੇ ਪਾ ਦਿੱਤੀ ਗਈ ਸੀ ਅਤੇ ਜਿਹੜੇ ਪੈਸੇ ਸੀ ਉਹਨਾਂ ਨੂੰ ਮਿਲੇ ਸੀ ਅਤੇ ਉਸ ਪੈਸੇ ਦੇ ਨਾਲ ਉਹਨਾਂ ਨੇ ਸਾਰਾ ਸਮਾਨ ਖਰੀਦ ਲਿਆ ਸੀ, ਜਿਹਦੀ ਵਜ੍ਹਾ ਦੇ ਨਾਲ ਉਸ ਦਾ ਸਾਰਾ ਸਮਾਨ ਵੀ ਖਰਾਬ ਹੋ ਗਿਆ ਸੀ। ਪਰ ਰੀਨਾ ਫਿਰ ਵੀ ਹਿੰਮਤ ਕਰਕੇ ਆਪਣੇ ਆਪ ਨੂੰ ਹੌਸਲਾ ਦਿੰਦੀ ਹੈ ਅਤੇ ਫਿਰ ਕੁਝ ਦਿਨਾਂ ਬਾਅਦ ਉਹ ਬਠਿੰਡੇ ਜਾ ਕੇ ਆਪਣੀ ਐਲ ਐਲ ਬੀ ਦੀ ਪੜ੍ਹਾਈ ਜਾਰੀ ਰੱਖਦੀ ਹੈ। ਦੋਸਤੋ, ਰੀਨਾ ਦੇ ਪਿਤਾ ਪਿੰਡ ਵਿੱਚ ਹੀ ਉਸ ਦੀ ਸਹੇਲੀ ਦਾ ਵਿਆਹ ਸੀ ਤੇ ਇਹਨਾਂ ਦੇ ਪਿਤਾ ਜੀ ਸਾਰੇ ਦਾ ਸਾਰਾ ਸਮਾਨ ਪੈਸੇ ਘੱਟ ਕਰਕੇ ਉਹਨਾਂ ਨੂੰ ਦੇ ਦਿੰਦੇ ਨੇ, ਜਿਸ ਵਜ੍ਹਾ ਦੇ ਨਾਲ ਉਹਨਾਂ ਨੂੰ ਥੋੜ੍ਹੇ ਜਿਹੇ ਪੈਸੇ ਮਿਲ ਜਾਂਦੇ ਹਨ ਅਤੇ ਉਹ ਸਮਾਨ ਖਰਾਬ ਹੋਣ ਤੋਂ ਵੀ ਬਚ ਜਾਂਦਾ ਹੈ। ਹੁਣ ਰੀਨਾ ਬਠਿੰਡੇ ਦੇ ਵਿੱਚ ਜਾ ਕੇ ਬਹੁਤ ਹੀ ਮਨ ਲਗਾ ਕੇ ਪੜ੍ਹਾਈ ਕਰਨੀ ਸ਼ੁਰੂ ਕਰ ਦਿੰਦੀ ਹੈ ਅਤੇ ਜਦੋਂ ਉਸ ਦੀ ਐਲ ਐਲ ਬੀ ਦੀ ਪੜ੍ਹਾਈ ਕੰਪਲੀਟ ਹੋ ਜਾਂਦੀ ਹੈ, ਪੂਰੀ ਹੋ ਜਾਂਦੀ ਹੈ, ਤਾਂ ਫਿਰ ਉਹ ਸਿਵਲ ਜੱਜ ਦੀ ਤਿਆਰੀ ਸ਼ੁਰੂ ਕਰ ਦਿੰਦੀ ਹੈ। ਪੜ੍ਹਾਈ ਕਰਨ ਦੇ ਨਾਲ ਨਾਲ ਉਹ ਛੋਟੇ-ਛੋਟੇ ਬੱਚਿਆਂ ਨੂੰ ਵੀ ਪੜ੍ਹਾਉਂਦੀ ਰਹਿੰਦੀ ਸੀ, ਜਿਸ ਤੋਂ ਥੋੜਾ ਬਹੁਤ ਉਸ ਦਾ ਖਰਚਾ ਨਿਕਲ ਜਾਇਆ ਕਰਦਾ ਸੀ। ਦੋਸਤੋ, ਜਦੋਂ ਰੀਨਾ ਪਹਿਲੀ ਵਾਰ ਸਿਵਲ ਜੱਜ ਦਾ ਪੇਪਰ ਦਿੰਦੀ ਹੈ ਤਾਂ ਉਹ ਪੇਪਰ ਵਿੱਚ ਰਹਿ ਜਾਂਦੀ ਹੈ, ਉਹ ਪੇਪਰ ਦੇ ਵਿੱਚ ਫੇਲ ਹੋ ਜਾਂਦੀ ਹੈ, ਪਰ ਉਹ ਹਿੰਮਤ ਨਹੀਂ ਹਾਰਦੀ ਅਤੇ ਉਹ ਫਿਰ ਦੁਬਾਰਾ ਤਿਆਰੀ ਕਰਦੀ ਹੈ ਤੇ ਦੂਜੇ ਵਾਰ ਫਿਰ ਪੇਪਰ ਦਿੰਦੀ ਹੈ, ਪਰ ਦੂਜੇ ਵਾਰ ਵੀ ਉਸ ਦੀ ਕਿਸਮਤ ਉਸ ਦਾ ਸਾਥ ਨਹੀਂ ਦਿੰਦੀ। ਕੁਝ ਨੰਬਰ ਘੱਟ ਹੋਣ ਕਰਕੇ ਉਸ ਦਾ ਸਿਲੈਕਸ਼ਨ ਨਹੀਂ ਹੁੰਦਾ, ਪਰ ਰੀਨਾ ਫਿਰ ਵੀ ਆਪਣਾ ਹੌਸਲਾ ਨਹੀਂ ਛੱਡਦੀ, ਆਪਣਾ ਹੌਸਲਾ ਬਰਕਰਾਰ ਰੱਖਦੀ ਹੈ ਅਤੇ ਜਦੋਂ ਉਹ ਤੀਜੀ ਵਾਰ ਸਿਵਲ ਜੱਜ ਦਾ ਪੇਪਰ ਦਿੰਦੀ ਹੈ ਤਾਂ ਫਿਰ ਉਹ ਪੇਪਰ ਪਾਸ ਕਰ ਲੈਂਦੀ ਹੈ ਅਤੇ ਕੁਝ ਮਹੀਨਿਆਂ ਬਾਅਦ ਸਿਵਲ ਜੱਜ ਦੇ ਵਿੱਚ ਉਸ ਦਾ ਸਿਲੈਕਸ਼ਨ ਹੋ ਜਾਂਦਾ ਹੈ। ਜਿਸ ਦਿਨ ਰੀਨਾ ਦਾ ਸਿਲੈਕਸ਼ਨ ਸਿਵਲ ਜੱਜ ਦੇ ਤੌਰ ਤੇ ਹੋਇਆ ਸੀ, ਉਸ ਦਿਨ ਰੀਨਾ ਬਹੁਤ ਜ਼ਿਆਦਾ ਰੋਈ ਸੀ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਕੇ, ਕਿਉਂਕਿ ਦੋਸਤੋ, ਉਸ ਨੂੰ ਜ਼ਿੰਦਗੀ ਦੇ ਵਿੱਚ ਬਹੁਤ ਹੀ ਔਖੀ ਘੜੀ ਦਾ ਸਾਹਮਣਾ ਕਰਨਾ ਪਿਆ ਸੀ। ਸ਼ਾਇਦ ਆਪਣੀ ਜ਼ਿੰਦਗੀ ਦੇ ਵਿੱਚ ਉਸਨੇ ਕਦੇ ਵੀ ਇਸ ਤਰ੍ਹਾਂ ਸੋਚਿਆ ਵੀ ਨਹੀਂ ਹੋਵੇਗਾ ਕਿ ਉਸ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਜਾਵੇਗਾ। ਸ਼ਾਇਦ ਤੁਸੀਂ ਇਸ ਕਹਾਣੀ ਤੋਂ ਵੀ ਨਹੀਂ ਸਮਝ ਸਕੋਗੇ, ਪਰ ਜਿਸ ਇਨਸਾਨ ਉੱਤੇ ਇੰਨਾ ਕੁਝ ਬੀਤ ਰਿਹਾ ਹੋਵੇ, ਉਹ ਇਨਸਾਨ, ਉਹ ਵਿਅਕਤੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਲਦੀ ਸਮਝ ਜਾਵੇਗਾ। ਦੋਸਤੋ, ਰੀਨਾ ਜਦੋਂ ਜੱਜ ਬਣ ਜਾਂਦੀ ਹੈ ਤਾਂ ਉਸਦੇ ਘਰ ਵਾਲੇ ਉਸ ਤੋਂ ਬਹੁਤ ਹੀ ਜ਼ਿਆਦਾ ਖੁਸ਼ ਹੋ ਜਾਂਦੇ ਨੇ ਅਤੇ ਸੋਚਦੇ ਨੇ ਕਿ ਚਲੋ ਚੰਗਾ ਹੋਇਆ ਕਿ ਉਸ ਦਾ ਵਿਆਹ ਗੋਲੂ ਦੇ ਨਾਲ ਨਹੀਂ ਹੋਇਆ। ਇੰਨਾ ਹੀ ਨਹੀਂ, ਰੀਨਾ ਦੇ ਪਿੰਡ ਦੇ ਨਾਂ ਨਾਲ ਪਿੰਡਾਂ ਵਿੱਚ ਵੀ ਇਹ ਗੱਲ ਫੈਲ ਜਾਂਦੀ ਹੈ ਕਿ ਰੀਨਾ ਇੱਕ ਹੁਣ ਸਿਵਲ ਜੱਜ ਬਣ ਗਈ ਹੈ ਅਤੇ ਇਹ ਗੱਲ ਅਖਬਾਰ ਦੇ ਮਾਧਿਅਮ ਦੇ ਰਾਹੀਂ ਸਾਰਿਆਂ ਤੱਕ ਪਹੁੰਚ ਜਾਂਦੀ ਹੈ। ਤਾਂ ਉਸ ਦੇ ਨਾਲ ਨਾਲ ਹੀ ਇਹ ਗੱਲ ਗੋਲੂ ਦੇ ਘਰ ਵਾਲਿਆਂ ਨੂੰ ਵੀ ਪਤਾ ਲੱਗ ਜਾਂਦੀ ਹੈ ਕਿ ਰੀਨਾ ਹੁਣ ਸਿਵਲ ਜੱਜ ਬਣ ਗਈ ਹੈ। ਇਹ ਸਭ ਅਖਬਾਰ ਦੇ ਵਿੱਚ ਦੇਖ ਕੇ ਗੋਲੂ ਦੇ ਘਰ ਵਾਲੇ ਬਹੁਤ ਹੀ ਜ਼ਿਆਦਾ ਪਛਤਾ ਰਹੇ ਸੀ। ਮਿੱਤਰੋ, ਜਦੋਂ ਇਹ ਗੱਲ ਗੋਲੂ ਨੂੰ ਪਤਾ ਚੱਲਦੀ ਹੈ ਤਾਂ ਕਿ ਜਿਹੜਾ ਰੀਨਾ ਹੈ ਜਿਸ ਨਾਲ ਉਸ ਦਾ ਰਿਸ਼ਤਾ ਹੋ ਰਿਹਾ ਸੀ, ਉਹ ਹੁਣ ਸਿਵਲ ਜੱਜ ਬਣ ਚੁੱਕੀ ਹੈ, ਤਾਂ ਉਹ ਵੀ ਬਹੁਤ ਹੀ ਜ਼ਿਆਦਾ ਹੈਰਾਨ ਹੋ ਜਾਂਦਾ ਹੈ ਤੇ ਉਹ ਆਪਣੇ ਮਨ ਵਿੱਚ ਹੀ ਸੋਚਣ ਲੱਗ ਜਾਂਦਾ ਹੈ ਕਿ ਸ਼ਾਇਦ ਉਸ ਦਿਨ ਸਾਨੂੰ ਇਹ ਰਿਸ਼ਤਾ ਕਰ ਲੈਣਾ ਚਾਹੀਦਾ ਸੀ। ਪਰ ਜਦੋਂ ਰੀਨਾ ਸਿਵਲ ਜੱਜ ਬਣ ਜਾਂਦੀ ਹੈ ਤਾਂ ਉਸ ਦੀ ਪੋਸਟਿੰਗ ਡਿਊਟੀ ਕਈ ਜਗ੍ਹਾ ਤੇ ਹੁੰਦੀ ਹੈ, ਕਦੇ ਇੱਧਰ ਕਦੇ ਉੱਧਰ, ਕਈ ਜ਼ਿਲ੍ਹਿਆਂ ਦੇ ਵਿੱਚ ਉਸ ਦੀ ਪੋਸਟਿੰਗ ਹੁੰਦੀ ਹੈ। ਪਰ ਦੋ ਤਿੰਨ ਸਾਲ ਬਾਅਦ ਜਦੋਂ ਰੀਨਾ ਦੀ ਪੋਸਟਿੰਗ ਗੋਲੂ ਦੇ ਜ਼ਿਲ੍ਹੇ ਵਿੱਚ ਹੁੰਦੀ ਹੈ ਤਾਂ ਉਹ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਹੀ ਹੁੰਦੀ ਹੈ ਅਤੇ ਉਦੋਂ ਹੀ ਪੰਜਾਹ ਸਾਲ ਦੀ ਅਦਾਲਤ ਦੇ ਵਿੱਚ ਇੱਕ ਬਜ਼ੁਰਗ ਔਰਤ ਹੈ ਜਿਹੜੀ ਉਹ ਆਉਂਦੀ ਹੈ ਅਤੇ ਰੀਨਾ ਨੂੰ ਉਹ ਕਹਿੰਦੀ ਹੈ ਆਪਣੇ ਵਕੀਲ ਦੇ ਦੁਆਰਾ ਕਿ ਜੱਜ ਸਾਹਿਬ, ਸਾਡੀ ਜ਼ਮੀਨ ਉੱਤੇ ਗਵਾਂਢੀਆਂ ਨੇ ਕਬਜ਼ਾ ਕਰ ਲਿਆ ਹੈ, ਮੇਰੇ ਕੋਲ ਉਸ ਜ਼ਮੀਨ ਦੇ ਸਾਰੇ ਕਾਗਜ਼ਾਤ ਵੀ ਨੇ, ਪਰ ਜਦੋਂ ਵੀ ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਸਾਡੀ ਜ਼ਮੀਨ ਦੇ ਉੱਤੇ ਖੇਤੀ ਨਾ ਕਰੋ ਤਾਂ ਉਹ ਫਿਰ ਮੈਨੂੰ ਜਦੋਂ ਮੈਂ ਹਟਾਉਂਦੀ ਹਾਂ ਉਹ ਮੇਰੇ ਨਾਲ ਮਾਰਕੁੱਟ ਕਰਦੇ ਨੇ, ਮੈਨੂੰ ਬਹੁਤ ਹੀ ਜ਼ਿਆਦਾ ਟੌਰਚਰ ਕਰਦੇ ਨੇ। ਜੱਜ ਸਾਹਿਬ, ਉਹ ਬਹੁਤ ਹੀ ਪੈਸੇ ਵਾਲੇ ਨੇ, ਮੈਂ ਚਾਹਾਂ ਤਾਂ ਕੁਝ ਵੀ ਨਹੀਂ ਕਰ ਸਕਦੀ, ਉਹਨਾਂ ਦਾ ਕੁਝ ਵੀ ਨਹੀਂ ਵਿਗਾੜ ਪਾਵਾਂਗੀ। ਹੁਣ ਤੁਸੀਂ ਹੀ ਮੇਰਾ ਸਹਾਰਾ ਹੋ, ਹੁਣ ਤੁਸੀਂ ਹੀ ਮੈਨੂੰ ਇਨਸਾਫ ਦਿਵਾ ਸਕਦੇ ਹੋ। ਦੋਸਤੋ, ਫਿਰ ਰੀਨਾ ਉਸ ਬਜ਼ੁਰਗ ਦੇ ਜੋ ਜ਼ਮੀਨ ਦੇ ਕਾਗਜ਼ਾਤ ਨੇ ਉਹਨਾਂ ਨੂੰ ਦੇਖਦੀ ਹੈ ਤਾਂ ਸਾਰਾ ਕੁਝ ਸਹੀ ਸੀ, ਜਿੰਨੇ ਵੀ ਜ਼ਮੀਨ ਸੀ ਉਹ ਸਾਰੀ ਦੀ ਸਾਰੀ ਉਸ ਬਜ਼ੁਰਗ ਦੇ ਨਾਂ ਤੇ ਸੀ, ਪਰ ਜ਼ਬਰਦਸਤੀ ਗੁਆਂਢੀਆਂ ਨੇ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕਰ ਰੱਖਿਆ ਸੀ। ਫਿਰ ਰੀਨਾ ਆਪਣੇ ਕੁਝ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਦੀ ਹੈ ਅਤੇ ਉਹਨਾਂ ਦੇ ਕੋਲ ਜਿਨ੍ਹਾਂ ਨੇ ਬਜ਼ੁਰਗ ਦੀ ਜ਼ਮੀਨ ਤੇ ਕਬਜ਼ਾ ਕੀਤਾ ਸੀ ਉਹਨਾਂ ਦੇ ਕੋਲ ਨੋਟਿਸ ਭਜਵਾਉਂਦੇ ਨੇ ਅਤੇ ਕੁਝ ਟਾਈਮ ਬਾਅਦ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਦੋਸਤੋ, ਰੀਨਾ ਉਹਨਾਂ ਨੂੰ ਕੋਰਟ ਦੇ ਵਿੱਚ ਦੇਖਦੀ ਹੈ ਤਾਂ ਉਹ ਬਹੁਤ ਹੀ ਜ਼ਿਆਦਾ ਹੈਰਾਨ ਹੋ ਜਾਂਦੀ ਹੈ, ਕਿਉਂਕਿ ਉਹ ਗੁਆਂਢੀ ਜਿਨ੍ਹਾਂ ਨੇ ਬਜ਼ੁਰਗ ਔਰਤ ਦੀ ਜ਼ਮੀਨ ਉੱਤੇ ਕਬਜ਼ਾ ਕੀਤਾ ਸੀ ਉਹ ਗੁਆਂਢੀ ਕੋਈ ਹੋਰ ਨਹੀਂ ਸੀ, ਉਹ ਗੋਲੂ ਹੀ ਸੀ ਅਤੇ ਗੋਲੂ ਦੇ ਪਿਤਾ ਸੀ। ਅਤੇ ਇਹ ਸਭ ਕੁਝ ਦੇਖ ਕੇ ਰੀਨਾ ਬਹੁਤ ਹੀ ਜ਼ਿਆਦਾ ਹੈਰਾਨ ਹੋ ਜਾਂਦੀ ਹੈ। ਉਸ ਦੇ ਪੈਰਾਂ ਵਿੱਚ ਜ਼ਮੀਨ ਖਿਸਕ ਜਾਂਦੀ ਹੈ। ਗੋਲੂ ਦੇ ਪਿਤਾ ਜੀ ਰੀਨਾ ਨੂੰ ਪਹਿਚਾਣ ਜਾਂਦੇ ਨੇ ਅਤੇ ਰੀਨਾ ਨੂੰ ਕਹਿੰਦੇ ਨੇ ਕਿ ਜੱਜ ਸਾਹਿਬ, ਸਾਡੀ ਜ਼ਮੀਨ ਹੈ, ਸਾਨੂੰ ਵੀਹ ਸਾਲ ਹੋ ਗਏ ਅਸੀਂ ਉਸ ਜ਼ਮੀਨ ਉੱਤੇ ਖੇਤੀ ਕਰਦੇ ਹਾਂ, ਪਰ ਇਹ ਔਰਤ ਸਾਡੀ ਗੁਆਂਢਣ ਹੈ ਤੇ ਇਹ ਸਾਡੇ ਉੱਤੇ ਝੂਠੇ ਇਲਜ਼ਾਮ ਲਗਾ ਰਹੀ ਹੈ। ਪਰ ਜਦੋਂ ਰੀਨਾ ਇਹ ਗੱਲ ਸੁਣਦੀ ਹੈ ਤੇ ਉਹ ਕੁਝ ਦੇਰ ਸੋਚਦੀ ਹੈ ਅਤੇ ਫਿਰ ਗੋਲੂ ਦੇ ਪਿਤਾ ਨੂੰ ਕਹਿੰਦੀ ਹੈ ਕਿ ਤੁਸੀਂ ਚੁੱਪ ਰਹੋ, ਮੈਂ ਬਹੁਤ ਹੀ ਚੰਗੀ ਤਰ੍ਹਾਂ ਤੁਹਾਡੇ ਬਾਰੇ ਜਾਣਦੀ ਹਾਂ ਕਿ ਤੁਸੀਂ ਇਸ ਤਰ੍ਹਾਂ ਦੇ ਇਨਸਾਨ ਹੋ ਅਤੇ ਤੁਸੀਂ ਕਿਵੇਂ ਕਿਸ ਦੇ ਨਾਲ ਹਰਕਤਾਂ ਕਰਦੇ ਹੋ। ਉਸ ਤੋਂ ਬਾਅਦ ਕੋਰਟ ਦੇ ਅੰਦਰ ਹੀ ਪਟਵਾਰੀ ਨੂੰ ਬੁਲਾਇਆ ਜਾਂਦਾ ਹੈ ਅਤੇ ਜਿੰਨਾ ਵੀ ਜ਼ਮੀਨ ਦੇ ਕਾਗਜ਼ਾਤ ਸੀ, ਸਭ ਕੁਝ ਕਢਵਾਇਆ ਜਾਂਦਾ ਹੈ। ਜਿਹੜਾ ਪਟਵਾਰੀ ਸੀ, ਉਹ ਕਹਿੰਦਾ ਹੈ ਜਿਹੜੀ ਸਾਰੀ ਜ਼ਮੀਨ ਹੈ, ਇਹ ਇਸ ਬਜ਼ੁਰਗ ਔਰਤ ਦੇ ਨਾਂ ਤੇ ਹੈ ਅਤੇ ਜ਼ਬਰਦਸਤੀ ਉਹਨਾਂ ਲੋਕਾਂ ਨੇ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਹੋਇਆ ਸੀ। ਇਹ ਸਭ ਕੁਝ ਦੇਖ ਕੇ ਗੋਲੂ ਦੇ ਪਿਤਾ ਦੇ ਉੱਤੇ ਅਤੇ ਗੋਲੂ ਤੇ ਬਹੁਤ ਜ਼ਿਆਦਾ ਭੜਕਦੀ ਹੈ, ਗੁੱਸਾ ਕਰਦੀ ਹੈ ਅਤੇ ਉਹਨਾਂ ਉੱਤੇ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਉਂਦੀ ਹੈ ਅਤੇ ਕਹਿੰਦੀ ਹੈ ਕਿ ਇਹ ਜਿਹੜੀ ਪੰਜਾਹ ਸਾਲ ਦੀ ਬੁੜੀ ਔਰਤ ਹੈ, ਬਜ਼ੁਰਗ ਹੈ, ਇਹ ਛੇ ਮਹੀਨਿਆਂ ਤੋਂ ਕੋਰਟ ਦੇ ਚੱਕਰ ਕੱਟ ਰਹੀ ਹੈ ਅਤੇ ਇਸ ਦਾ ਜਿੰਨਾ ਵੀ ਪੈਸਾ ਖਰਚ ਹੋਏ ਨੇ, ਉਹ ਸਾਰੇ ਦਾ ਸਾਰਾ ਪੈਸਾ ਤੁਹਾਨੂੰ ਦੇਣਾ ਪਵੇਗਾ ਅਤੇ ਇਸ ਕੇਸ ਨੂੰ ਵੀ ਮੈਂ ਹਲੇ ਬੰਦ ਨਹੀਂ ਕਰਾਂਗੀ। ਤੁਸੀਂ ਜਿੰਨੀ ਵੀ ਜ਼ਮੀਨ ਲਿੱਤੀ ਹੋਈ ਹੈ, ਬਹੁਤ ਸਾਰੀ ਜ਼ਮੀਨਾਂ ਜਿਨ੍ਹਾਂ ਦੇ ਉੱਤੇ ਤੁਸੀਂ ਕਬਜ਼ਾ ਕੀਤਾ ਹੋਇਆ ਹੈ, ਉਹ ਸਾਰੀ ਦੀ ਸਾਰੀ ਜ਼ਮੀਨ ਤੁਸੀਂ ਉਸ ਬਜ਼ੁਰਗ ਔਰਤ ਨੂੰ ਵਾਪਸ ਕਰੋ ਅਤੇ ਛੇ ਮਹੀਨੇ ਦੇ ਅੰਦਰ ਤੁਸੀਂ ਕੋਈ ਵੀ ਗਲਤ ਹਰਕਤ ਕੀਤੀ ਅਤੇ ਕਦੇ ਵੀ ਉਸ ਦੇ ਨਾਲ ਕੁਝ ਗਲਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੁਹਾਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਭੇਜ ਦੇਵਾਂਗੀ ਅਤੇ ਪੂਰੀ ਜ਼ਿੰਦਗੀ ਹੀ ਤੁਹਾਨੂੰ ਜੇਲ੍ਹ ਦੇ ਅੰਦਰ ਰਹਿਣਾ ਪਵੇਗਾ। ਫਿਰ ਉਦੋਂ ਗੋਲੂ ਦੇ ਪਿਤਾ ਰੀਨਾ ਅੱਗੇ ਹੱਥ ਜੋੜ ਕੇ ਮਾਫ ਮੰਗਣ ਲੱਗ ਜਾਂਦੇ ਹਨ ਅਤੇ ਕਹਿੰਦੇ ਹਨ ਕਿ ਜੱਜ ਸਾਹਿਬ, ਉਹ ਜ਼ਮੀਨ ਸਾਡੀ ਲੱਖਾਂ ਰੁਪਏ ਦੀ ਹੈ, ਕਿਰਪਾ ਕਰਕੇ ਸਾਡੇ ਨਾਲ ਏਦਾਂ ਨਾ ਕਰੋ। ਪਰ ਰੀਨਾ ਉਹਨਾਂ ਦੀਆਂ ਗੱਲਾਂ ਨੂੰ ਨਹੀਂ ਸੁਣਦੀ ਅਤੇ ਆਪਣਾ ਫੈਸਲਾ ਸੁਣਾ ਦਿੰਦੀ ਹੈ ਅਤੇ ਉਹ ਸਾਰੇ ਆਪਣੇ ਆਪਣੇ ਘਰ ਚਲੇ ਜਾਂਦੇ ਨੇ। ਦੋਸਤੋ, ਗੋਲੂ ਦੇ ਪਿਤਾ ਤੇ ਗੋਲੂ ਹਲੇ ਵੀ ਹਾਰ ਨਹੀਂ ਮੰਨਦੇ। ਅਗਲੇ ਦਿਨ ਜਿਵੇਂ ਹੀ ਚੜ੍ਹਦਾ ਹੈ, ਉਹ ਰੀਨਾ ਦੇ ਘਰ ਪਹੁੰਚ ਜਾਂਦੇ ਨੇ ਅਤੇ ਰੀਨਾ ਦੇ ਨਾਲ ਗੱਲਬਾਤ ਕਰਨ ਲੱਗ ਜਾਂਦੇ ਹਨ ਅਤੇ ਕਹਿੰਦੇ ਨੇ ਕਿ ਕਿੱਦਾਂ ਵੀ ਕਰਕੇ ਉਹ ਜ਼ਮੀਨ ਸਾਨੂੰ ਦਵਾ ਦਵੋ, ਤੁਹਾਨੂੰ ਜਿੰਨੇ ਵੀ ਪੈਸੇ ਦੀ ਜ਼ਰੂਰਤ ਹੋਵੇਗੀ ਅਸੀਂ ਓਨੇ ਹੀ ਤੁਹਾਨੂੰ ਦੇ ਦੇਵਾਂਗੇ। ਪਰ ਦੋਸਤੋ, ਰੀਨਾ ਉਹਨਾਂ ਨੂੰ ਧੱਕੇ ਮਾਰ ਕੇ ਆਪਣੇ ਘਰੋਂ ਬਾਹਰ ਕੱਢ ਦਿੰਦੀ ਹੈ ਅਤੇ ਕਹਿੰਦੀ ਹੈ ਕਿ ਤੁਸੀਂ ਦੁਬਾਰਾ ਇਸ ਘਰ ਦੇ ਵਿੱਚ ਮੇਰੀਆਂ ਅੱਖਾਂ ਦੇ ਸਾਹਮਣੇ ਨਾ ਆ ਜਾਇਓ। ਉਹਨਾਂ ਨੇ ਜਿੰਨੀ ਵੀ ਜ਼ਮੀਨ ਤੇ ਕਬਜ਼ਾ ਕੀਤਾ ਸੀ, ਉਹ ਸਾਰੀ ਦੀ ਸਾਰੀ ਜ਼ਮੀਨ ਉਸ ਬਜ਼ੁਰਗ ਬੇਬੇ ਨੂੰ ਦਵਾ ਦਿੰਦੀ ਹੈ ਅਤੇ ਉਹ ਬਜ਼ੁਰਗ ਔਰਤ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰਨ ਲੱਗ ਜਾਂਦੀ ਹੈ। ਰੀਨਾ ਆਪਣਾ ਬਦਲਾ ਗੋਲੂ ਅਤੇ ਗੋਲੂ ਦੇ ਪਿਤਾ ਤੋਂ ਲੈ ਲੈਂਦੀ ਹੈ। ਜਦੋਂ ਇਹ ਗੱਲ ਰੀਨਾ ਦੇ ਪਿਤਾ ਨੂੰ ਪਤਾ ਲੱਗਦੀ ਹੈ, ਗੋਲੂ ਅਤੇ ਉਸਦੇ ਪਿਤਾ ਕੋਰਟ ਦੇ ਵਿੱਚ ਪੇਸ਼ ਹੋਏ ਸੀ ਅਤੇ ਉਹਨਾਂ ਨੇ ਇੱਕ ਬਜ਼ੁਰਗ ਔਰਤ ਦੇ ਨਾਲ ਇੰਨਾ ਗੰਦਾ ਕੰਮ ਕੀਤਾ ਹੈ ਅਤੇ ਇਹ ਸਾਰੀ ਗੱਲ ਸੁਣ ਕੇ ਰੀਨਾ ਦੇ ਪਿਤਾ ਜਿਹੜੇ ਸੀ, ਉਹ ਬਹੁਤ ਹੀ ਜ਼ਿਆਦਾ ਖੁਸ਼ ਹੋ ਜਾਂਦੇ ਨੇ। ਉਹਨਾਂ ਨੂੰ ਲੱਗ ਰਿਹਾ ਸੀ ਕਿ ਠੀਕ ਹੈ ਜੋ ਵੀ ਹੋਇਆ, ਕਿ ਰੀਨਾ ਦਾ ਵਿਆਹ ਗੋਲੂ ਦੇ ਨਾਲ ਨਹੀਂ ਹੋਇਆ, ਕੀ ਪਤਾ ਜੇਕਰ ਵਿਆਹ ਉਸ ਦੇ ਨਾਲ ਹੋ ਜਾਂਦਾ ਤਾਂ ਸਾਡੀ ਧੀ ਰੀਨਾ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ। ਸੋ ਦੋਸਤੋ, ਤੁਸੀਂ ਰੀਨਾ ਦੇ ਬਾਰੇ ਕੀ ਕਹੋਗੇ? ਰੀਨਾ ਨੇ ਜੋ ਵੀ ਗੋਲੂ ਅਤੇ ਉਸ ਦੇ ਪਿਤਾ ਦੇ ਨਾਲ ਕੀਤਾ, ਕੀ ਉਹ ਸਹੀ ਸੀ ਜਾਂ ਫਿਰ ਗਲਤ ਕੀਤਾ? ਸਾਡੇ ਮੁਤਾਬਿਕ ਤਾਂ ਰੀਨਾ ਨੇ ਸੌ ਪਰਸੈਂਟ ਸਹੀ ਕੀਤਾ। ਬਾਕੀ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।